ਜੈ ਸ਼੍ਰੀ ਰਾਮ ਦੋਸਤੋ, ਜੈ ਸ਼੍ਰੀ ਰਾਮ। ਅੱਜ ਮੈਂ ਇੱਕ ਵੀਡੀਓ ਰਾਹੀਂ ਦੱਸ ਰਿਹਾ ਕਿ ਜਿਹੜਾ ਪੰਜਾਬ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ ਵੱਡੇ ਆਰਐਸਐਸ ਦੇ ਨੇਤਾ, ਉਹਦੇ ਪੋਤੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੀ ਕਸੂਰ ਸੀ ਉਸ ਨੌਜਵਾਨ ਦਾ? 38 ਤੋਂ 40 ਸਾਲ ਨੌਜਵਾਨ ਦੀ ਉਮਰ ਹੈ। ਕੀ ਕਸੂਰ ਸੀ ਉਹਦਾ? ਕੀ ਉਹ ਇੱਕ ਜਥੇਬੰਦੀ ਨਾਲ ਰਲਿਆ? ਕੀ ਉਹ ਇੱਕ ਹਿੰਦੂ ਜਥੇਬੰਦੀ ਆਗੂ ਦਾ ਪੋਤਾ ਸੀ? ਇਹ ਕਸੂਰ ਸੀ ਉਹਦਾ? ਪੰਜਾਬ ਦੇ ਵਿੱਚ ਖਾਲਿਸਤਾਨ ਲਹਿਰ ਨੂੰ ਸ਼ਰੇਆਮ ਜਿੰਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟਾਰਗੇਟ ਕਿਲਿੰਗ ਪੰਜਾਬ ਦੇ ਵਿੱਚ ਹੋ ਰਹੀ ਹੈ, ਟਾਰਗੇਟ ਕਿਲਿੰਗ ਹੋ ਰਹੀ ਹੈ। ਇੱਕ ਸ਼ੇਰੇ ਪੰਜਾਬ ਦੇ ਨਾਂ ਦੀ ਜਥੇਬੰਦੀ ਹੈ, ਉਹ ਸ਼ਰੇਆਮ ਇਹਨੂੰ ਪ੍ਰਮੋਟ ਕਰ ਰਹੀ ਹੈ। ਉਹ ਕਹਿ ਰਹੀ ਕਤਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਦੇਖੋ, ਇਹ ਕਤਲ ਦੀ ਜ਼ਿੰਮੇਵਾਰੀ ਲੈਣਾ ਬੜੀ ਮਾੜੀ ਗੱਲ ਹੈ। ਅਸੀਂ ਇੱਕ ਗੱਲ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਦੋਸ਼ੀ ਉਸ ਪਰਿਵਾਰ ਨੂੰ ਜਿਨ੍ਹਾਂ ਨੇ ਉਜਾੜਿਆ, ਉਸ ਪਰਿਵਾਰ ਦਾ ਬੱਚਾ ਜਿਨ੍ਹਾਂ ਨੇ ਮਾਰਿਆ, ਉਹ ਅੱਜ ਪਰਿਵਾਰ ਤੇ ਕੀ ਬੀਤਦੀ ਹੈ। ਜਿਹੜਾ ਮੂੰਹ ਚੁੱਕਦਾ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਸੀਐਮ ਸਾਹਿਬ, ਕਿ ਜਿਹੜੀ ਹਿੰਦੂਆਂ ਦੀ ਪੰਜਾਬ ਦੇ ਵਿੱਚ ਕਤਲੇਆਮ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ? ਕੌਣ ਜ਼ਿੰਮੇਵਾਰ ਹੈ ਇਸ ਕਤਲ ਦਾ? ਕੀ ਕਹਿ ਰਿਹਾ ਸੀ? ਕੋਈ ਬਿਆਨ ਤੇ ਉਹਨੇ ਦਿੱਤਾ ਨਹੀਂ। ਆਰਐਸਐਸ ਸਿਰਫ ਇੱਕ ਹਿੰਦੂ ਸੀ ਤਾਂ ਕਤਲ ਹੋਇਆ? ਕਿ ਪੰਜਾਬ ਦੇ ਵਿੱਚ ਹਿੰਦੂਆਂ ਦਾ ਹਾਲ ਮਾੜਾ ਕਰਨਾ ਚਾਹੁੰਦੇ ਨੇ? ਹਿੰਦੂਆਂ ਦਾ ਇੱਥੋਂ ਪਲਾਇਨ ਕਰਨਾ ਚਾਹੁੰਦੇ ਨੇ ਕਿ ਹਿੰਦੂ ਇੱਥੋਂ ਪਲਾਇਨ ਕਰ ਜਾਣ? ਮਤਲਬ ਜੋ 84 ਦੇ ਵਿੱਚ, 84 ਦੇ ਬਾਅਦ ਜਿੱਦਾਂ 35,000 ਹਿੰਦੂਆਂ ਦਾ ਕਤਲੇਆਮ ਹੋਇਆ, ਬੱਸਾਂ 'ਚੋਂ ਲਾਹ ਲਾਹ ਮਾਰੇ ਗਏ। ਹੁਣ ਤੇ 2018 ਤੋਂ ਬਾਅਦ ਆਪਾਂ ਗਿਣਤੀ ਕਰੀਏ ਤੇ ਕਿੰਨੀ ਗਿਣਤੀ ਹੋ ਗਈ? ਰੋਜ਼ ਕਤਲ ਹੋ ਰਹੇ ਆ, ਰੋਜ਼ ਗੋਲੀਆਂ ਚੱਲਦੀਆਂ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਕਿ ਜਲਦ ਤੋਂ ਜਲਦ ਦੋਸ਼ੀ ਗ੍ਰਿਫਤਾਰ ਕੀਤੇ ਜਾਣ ਤੇ ਇਹ ਜਿਹੜੇ ਬਾਹਰ ਬੈਠੇ ਆ, ਜਿਹੜੇ ਫੰਡਿੰਗ ਇਕੱਠੀ ਕਰ ਰਹੇ ਆ, ਫੰਡਿੰਗ ਦੇ ਕੇ ਕਤਲ ਕਰਵਾ ਰਹੇ ਆ, ਇਹਨਾਂ ਤੇ ਜਲਦ ਤੋਂ ਜਲਦ ਨੱਥ ਪਾਈ ਜਾਏ ਤੇ ਜਿਹੜੇ ਵੀ ਦੋਸ਼ੀ ਆ, ਫੜ ਕੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ। ਜੈ ਸ਼੍ਰੀ ਰਾਮ।